ਇੱਕ ਅਸੀਂ ਅੱਜ ਦਾ ਦਿਨ ਐਲਾਨਿਆ ਹੋਇਆ ਰਾਵੀ ਬਚਾਓ ਮੁਹਿੰਮ। ਲਹਿੰਦੇ ਤੇ ਚੜ੍ਹਦੇ ਪੰਜਾਬ 'ਚ ਰਾਵੀ ਦੇ ਹੱਕ ਵਿੱਚ ਆਵਾਜ਼ਾਂ ਉੱਠ ਰਹੀਆਂ ਨੇ।
ਕਿ ਸਾਡੀ ਸਤਲੁਜ ਦਰਿਆ ਬਹੁਤ ਜ਼ਿਆਦਾ ਹੀ ਪੋਲਿਊਟਡ ਹੋ ਰਹੀ ਹੈ। ਸਰ ਦੇਖੋ, ਜੇ ਲੋਕੀ ਕੰਮ ਨਹੀਂ ਕਰੂਗੇ ਤਾਂ ਕੌਣ ਕੰਮ ਕਰੂਗਾ?
ਇਦਾਂ ਕਰਕੇ ਸਾਨੂੰ ਮਹਿਸੂਸ ਹੁੰਦਾ ਵੀ ਇਹਨਾਂ ਦਰਿਆਵਾਂ ਨੂੰ ਬਚਾਉਣ ਦੀ ਸਾਨੂੰ ਲੋੜ ਹੈ ਤੇ ਅਸੀਂ ਬਾਰ-ਬਾਰ ਸਰਕਾਰ ਦੇ, ਪ੍ਰਸ਼ਾਸਨ ਦੇ, ਲੋਕਾਂ ਦੇ ਕੰਨਾਂ 'ਚ ਆਵਾਜ਼ ਪਾ ਰਹੇ ਹਾਂ ਵੀ ਇਹ ਤੁਹਾਡੇ ਦਰਿਆ ਨੇ, ਤੁਹਾਡਾ ਪੰਜਾਬ ਹੈ, ਪੰਜਾਬ ਦੀ ਆਇਡੈਂਟੀਟੀ ਦਰਿਆਵਾਂ ਨਾਲ ਹੈ ਤੇ ਤੁਹਾਨੂੰ ਹੁਣ ਸਟੈਂਡ ਲੈਣਾ ਚਾਹੀਦਾ, ਸਾਡੇ ਨਾਲ ਖੜਨਾ ਚਾਹੀਦਾ।
ਸਰ, ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਬਸ ਸਾਨੂੰ ਇੱਕ ਨਿਯਮ ਚਾਹੀਦਾ ਕਿ ਅਸੀਂ ਲੋਕਾਂ ਨੂੰ ਪੂਰੇ ਰੋਹਬ ਨਾਲ ਰੋਕ ਸਕੀਏ।
ਸਰਕਾਰ ਦਰਿਆ ਦਰਿਆਵਾਂ 'ਚ ਕੂ ਕੂ ਪੈ ਰਿਹਾ ਕੂੜਾ ਰੋਕਣ 'ਚ ਫੇਲ ਹੋ ਗਈ, ਸਰਕਾਰ ਇੰਡਸਟਰੀਅਲ ਪੋਲਿਊਸ਼ਨ ਨੂੰ ਰੋਕਣ 'ਚ ਫੇਲ ਹੋ ਗਈ, ਸਰਕਾਰ ਹੈਲਥ ਸਰਵਿਸ ਪ੍ਰੋਵਾਈਡ ਕਰਨ 'ਚ ਫੇਲ ਹੋ ਗਈ। ਫਿਰ ਮੈਂ ਕਹਿੰਦਾ ਵੀ ਉਹਨਾਂ ਨੂੰ ਆਪਣੇ ਆਪ ਨੂੰ ਨਾ ਇਹ ਪੰਜਾਬ ਨੂੰ ਤੁਸੀਂ ਠੇਕੇ ਤੇ ਦੇ ਦਿਓ। ਫਿਰ ਕਿਸੇ ਦਾ ਵਿਆਹ ਨਹੀਂ ਹੁੰਦਾ ਜੀ, ਚਲੋ ਜੀ ਦਰਿਆ ਤੇ ਸਿੱਟ ਦਿਓ ਜਾ ਕੇ ਕੁਛ। ਕਿ ਕਿਸੇ ਦਾ ਵਿਦੇਸ਼ ਦੀ ਯਾਤਰਾ ਨਹੀਂ ਹੋ ਰਹੀ, ਜਾਓ ਜੀ ਦਰਿਆ 'ਚ ਸਿੱਟ ਦਿਓ। ਇਹ ਕੋਈ ਚੰਗੀਆਂ ਗੱਲਾਂ ਨਹੀਂ, ਇੱਥੇ ਕੋਈ ਐਮਬੈਸੀ ਥੋੜੀ ਲੱਗੀ ਹੈ।
Great Punjab TV ਦੇਖ ਰਹੇ ਹੋ। ਇਸ ਵਕਤ ਅਸੀਂ ਮੌਜੂਦ ਆ ਲੁਧਿਆਣਾ ਦੇ ਨਜ਼ਦੀਕ ਸਤਲੁਜ ਦਰਿਆ ਦੇ ਉੱਤੇ ਬਣੇ ਹੋਏ ਲਾਡੋਵਾਲ ਦੇ ਕੋਲ ਪੁਲ ਦੇ ਉੱਤੇ। ਅ, ਸੋ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਅ, ਜੋ ਕੁਝ ਨੌਜਵਾਨ ਨੇ ਇਕੱਠੇ ਹੋਏ ਨੇ ਇੱਥੇ, ਜੋ ਕਿ ਪੰਜਾਬ ਦੇ ਪੰਜ ਆਬਾਂ ਦੀ ਜੋ ਕਿ ਰੱਖਿਆ ਕਰਨ ਦੇ ਲਈ। ਸੋ ਬਿਲਕੁਲ ਹੱਥਾਂ ਦੇ ਵਿੱਚ ਸਲੋਗਨ ਫੜੇ ਹੋਏ, ਤੁਹਾਡਾ ਪਾਣੀ ਦੇ ਵਿੱਚ ਅ, ਸਿੱਟਿਆ ਕੂੜਾ ਕਿਸੇ ਨੂੰ ਕੈਂਸਰ ਦੀ ਬਿਮਾਰੀ ਦੇ ਰਿਹਾ ਹੈ ਔਰ ਅ, ਜੋ ਇਹ ਪਾਣੀ ਹੈ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਗੰਗਾਨਗਰ ਦੇ ਵਿੱਚ ਪੀਣ ਦੇ ਲਈ ਵਰਤਿਆ ਜਾਂਦਾ ਹੈ। ਅਵੇਅਰਨੈਸ ਹੈ, ਹਿਊਮਨ ਚੇਨ ਬਣਾਈ ਹੋਈ ਹੈ ਸਤਲੁਜ ਦਰਿਆ ਦੀ ਰੱਖਿਆ ਦੇ ਲਈ, ਰਾਖੀ ਦੇ ਲਈ। ਇਹ ਨੌਜਵਾਨ ਨੇ ਜੋ ਐਤਵਾਰ ਦਾ ਦਿਨ ਹੈ, ਲੋਕ ਇੱਕ ਪਾਸੇ ਘਰਾਂ ਦੇ ਵਿੱਚ ਸੁੱਤੇ ਹੋਏ ਨੇ, ਅ, ਦੂਸਰੇ ਪਾਸੇ ਨੌਜਵਾਨ ਨੇ ਜਿਹੜੇ ਕਿ ਘਰਾਂ ਤੋਂ ਬਾਹਰ ਨਿਕਲ ਕੇ ਜਾਗਦੇ ਹੋਏ ਜ਼ਮੀਰਾਂ ਵਾਲੇ ਨੇ। ਅ, ਜਿਹੜੇ ਲੋਕ ਪਾਣੀ ਦੀ ਰੱਖਿਆ ਕਰ ਰਹੇ ਨੇ ਉਹਨਾਂ ਲਈ ਜਿਹੜੇ ਘਰਾਂ ਦੇ ਵਿੱਚ ਸੁੱਤੇ ਪਏ ਨੇ। ਸਰ, ਇਹ ਮੁਹਿੰਮ ਦੇ ਬਾਰੇ ਜ਼ਰੂਰ ਸਮਝਾਓ ਜਰਾ।
ਅਸੀਂ ਇਹ ਮੁਹਿੰਮ ਵਿੱਢੀ ਆ ਵਾਟਰ ਵਾਰੀਅਰ ਪੰਜਾਬ ਦੇ ਨਾਂ ਤੇ, ਤੇ ਸਾਡੇ ਨਾਲ ਉਦਯਨ ਐਨਜੀਓ ਵੀ ਆਇਆ ਹੋਇਆ ਹੈ। ਤੇ ਅਸੀਂ ਕੀ ਕਰਨਾ ਚਾਹੁੰਦੇ ਆ ਵੀ ਇੱਕ ਅਸੀਂ ਅੱਜ ਦਾ ਦਿਨ ਐਲਾਨਿਆ ਹੋਇਆ ਰਾਵੀ ਬਚਾਓ ਮੁਹਿੰਮ। ਲਹਿੰਦੇ ਤੇ ਚੜ੍ਹਦੇ ਪੰਜਾਬ 'ਚ ਰਾਵੀ ਦੇ ਹੱਕ ਵਿੱਚ ਆਵਾਜ਼ਾਂ ਉੱਠ ਰਹੀਆਂ ਨੇ। ਸ- ਕਿਤੇ ਨਾ ਕਿਤੇ ਪਾਲਿਸੀ ਫੇਲੀਅਰ ਕਰਕੇ ਇਹ ਸਾਰਾ ਦੋਸ਼ ਕੁਦਰਤ ਤੇ ਆ ਕੇ ਪੈ ਜਾਂਦਾ ਹੈ। ਮਤਲਬ ਪਾਲਿਸੀਆਂ ਇਹੋ ਜਿਹੀਆਂ ਨੇ ਵੀ ਜਿਵੇਂ ਕੁਦਰਤ ਕੁਦਰਤੀ ਤੌਰ ਤੇ ਦਰਿਆਵਾਂ ਦਾ ਫਲੋ ਘਟਾਇਆ ਜਾ ਰਿਹਾ। ਹੁਣ ਤੁਸੀਂ ਆਪ ਵੇਖ ਲਓ ਸਤਲੁਜ ਦਾ ਕਿੰਨਾ ਕੁ ਫਲੋ ਰਹਿ ਗਿਆ। ਐਦਾਂ ਲੱਗਦਾ ਹੁੰਦਾ ਜਿਵੇਂ ਸਤਲੁਜ ਨਾ ਹੋਵੇ, ਕੋਈ ਨਹਿਰ ਹੋਵੇ। ਤੇ ਇਦਾਂ ਕਰਕੇ ਸਾਨੂੰ ਮਹਿਸੂਸ ਹੁੰਦਾ ਵੀ ਇਹਨਾਂ ਦਰਿਆਵਾਂ ਨੂੰ ਬਚਾਉਣ ਦੀ ਸਾਨੂੰ ਲੋੜ ਹੈ ਤੇ ਅਸੀਂ ਬਾਰ-ਬਾਰ ਸਰਕਾਰ ਦੇ, ਪ੍ਰਸ਼ਾਸਨ ਦੇ, ਲੋਕਾਂ ਦੇ ਕੰਨਾਂ 'ਚ ਆਵਾਜ਼ ਪਾ ਰਹੇ ਹਾਂ ਵੀ ਇਹ ਤੁਹਾਡੇ ਦਰਿਆ ਨੇ, ਤੁਹਾਡਾ ਪੰਜਾਬ ਹੈ, ਪੰਜਾਬ ਦੀ ਆਇਡੈਂਟੀਟੀ ਦਰਿਆਵਾਂ ਨਾਲ ਹੈ ਤੇ ਤੁਹਾਨੂੰ ਹੁਣ ਸਟੈਂਡ ਲੈਣਾ ਚਾਹੀਦਾ, ਸਾਡੇ ਨਾਲ ਖੜਨਾ ਚਾਹੀਦਾ।
ਪਾਣੀ ਦੇ ਵਿੱਚ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅ, ਸੋ ਇਹ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨੇ ਕਿ ਹਰ ਰੋਜ਼ ਇੱਥੇ ਭਰ ਭਰ ਕੇ ਕੂੜਾ ਸਿੱਟਿਆ ਜਾ ਰਿਹਾ।
ਦੇਖੋ, ਇੱਕ ਇਹੀ ਤਰਾਸਦੀ ਪੰਜਾਬ ਦੀ ਸਭ ਤੋਂ ਵੱਡੀ ਆ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇਹ ਕਲਚਰ ਪੰਜਾਬ 'ਚ ਨਹੀਂ ਸੀ।
ਪੰਜਾਬ 'ਚ ਜਲ ਪ੍ਰਵਾਹ ਅਸੀਂ ਦੇਖਿਆ ਹੈ ਵੀ ਬਹੁਤ ਸਾਫ਼ ਸੁਥਰੇ ਕੰਢੇ ਹੁੰਦੇ ਸੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ। ਹੁਣ ਪਤਾ ਨਹੀਂ ਕਿੱਥੋਂ ਇਹ ਜਿਹੜੇ ਨਕਲੀ ਏਜੰਟ ਨੇ, ਅੰਧ ਵਿਸ਼ਵਾਸੀ, ਕਿਸੇ ਦਾ ਵਿਆਹ ਨਹੀਂ ਹੁੰਦਾ ਜੀ, ਚਲੋ ਜੀ ਦਰਿਆ ਤੇ ਸਿੱਟ ਦੋ ਜਾ ਕੇ ਕੁਛ, ਕਿ ਕਿਸੇ ਦਾ ਵਿਦੇਸ਼ ਦੀ ਯਾਤਰਾ ਨਹੀਂ ਹੋ ਰਹੀ, ਜਾਓ ਜੀ ਦਰਿਆ 'ਚ ਸਿੱਟ ਦੋ। ਇਹ ਕੋਈ ਚੰਗੀਆਂ ਗੱਲਾਂ ਨਹੀਂ। ਇੱਥੇ ਕੋਈ ਐਮਬੈਸੀ ਥੋੜੀ ਲੱਗੀ ਹੈ। ਵੀਜ਼ੇ ਲੱਗਣੇ ਆ ਤੁਹਾਡੇ ਆਪਣੀ ਪਰਸ- ਉਹਦੇ ਅਹ ਜਿਹੜਾ ਬੈਂਕ ਬੈਲੈਂਸ ਹੁੰਦਾ, ਡਾਕੂਮੈਂਟੇਸ਼ਨ ਹੁੰਦੀ ਆ, ਉਹਦੇ ਬੇਸ ਤੇ ਲੱਗਣੀ ਆ। ਪਰ ਲੋਕਾਂ ਦਾ ਦੇਖ ਲਓ, ਲੋਕਾਂ ਦਾ ਹਾਲ ਵੇਖ ਲਓ, ਬੱਚਿਆਂ ਨੂੰ ਖੜੇ ਵੇਖ ਕੇ, ਪੜ੍ਹੇ ਲਿਖੇ, ਹੈਲਮਟ ਪਾਇਆ ਹੋਇਆ ਦੇਖੋ ਬੰਦੇ ਨੇ, ਉੱਥੇ ਦੇਖੋ ਗੱਡੀਆਂ ਵਾਲੇ ਨੇ, ਪਰ ਹਾਲ ਇਹਨਾਂ ਦੇ ਇਹੀ ਨੇ ਵੀ ਇਹ ਬੱਚੇ ਜਿਹੜੇ ਆ ਸਟੈਂਡ ਲੈ ਰਹੇ ਆ। ਬੱਚੇ ਆਏ ਆ, ਸਟੈਂਡ ਲੈ ਰਹੇ ਆ ਵੀ ਸਾਡੇ ਲਈ ਕੁਝ ਨਹੀਂ ਛੱਡਿਆ। ਇਹਨਾਂ ਨੂੰ ਇਹ ਵੀ ਨਹੀਂ ਮਹਿਸੂਸ, ਇੱਕ ਵਾਰੀ ਆਪਣੇ ਬੱਚਿਆਂ ਵੱਲ ਲੋਕਾਂ ਨੂੰ ਦੇਖਣਾ ਚਾਹੀਦਾ ਹੈ ਵੀ ਤੁਹਾਡੇ ਪੰਜ ਸਾਲ ਦੇ, ਦੋ ਸਾਲ ਦੇ, ਚਾਰ ਸਾਲ ਦੇ ਜਿਹੜੇ ਜਵਾਕ ਨੇ, ਜਦੋਂ ਉਹਨਾਂ ਨੇ ਕਹਿਣਾ ਵੀ ਤੁਸੀਂ ਸਾਡੇ ਲਈ ਪਾਣੀ ਕਿਉਂ ਨਹੀਂ ਬਚਾਇਆ, ਸਾਡੇ ਲਈ ਪੀਣ ਲਈ ਪਾਣੀ ਕਿਉਂ ਨਹੀਂ ਬਚਿਆ, ਕਿਤੇ ਨਾ ਕਿਤੇ ਫਿਰ ਜਾ ਕੇ ਨਾ ਜਵਾਬ ਨਹੀਂ ਆਪਣੀ ਜਨਰੇਸ਼ਨ ਨੂੰ ਆਉਣਾ। ਤਾਂ ਕਰਕੇ ਬਹੁਤ ਜ਼ਰੂਰੀ ਹੈ ਵੀ ਹੁਣ ਜਾਗਿਆ ਜਾਵੇ, ਘਰਾਂ 'ਚ ਨਾ ਸੁੱਤਾ ਰਹਿ- ਰਿਹਾ ਜਾਵੇ ਤੇ ਜਾਗਦੀ ਜ਼ਮੀਰਾਂ ਵਾਲੇ ਲੋਕ ਜਾਗ ਜਾਗਣਗੇ, ਸਾਡੇ ਨਾਲ ਖੜਨਗੇ, ਤੇ ਜਿਨ੍ਹਾਂ ਦੀ ਜ਼ਮੀਰ ਮਰੀ ਹੋਈ ਹੈ ਉਹਨਾਂ ਦਾ ਤੁਸੀਂ ਹਾਲ ਵੇਖ ਲਓ, ਘਰਾਂ 'ਚ ਰਹਿਣਾ ਉਹਨਾਂ।
ਤੇ ਜੇ ਅ, ਤੁ- ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਹ ਬਚਾਉਂਦੇ ਨੂੰ ਤੇ ਹੁਣ ਤੱਕ ਫਰਕ ਕਿੰਨਾ ਕੁ ਹੋਇਆ ਵੈਸੇ?
ਦੇਖੋ, ਅ- ਸਾਨੂੰ ਅ, ਸਾਲ ਹੋ ਗਿਆ ਵਾਟਰ ਵਾਰੀਅਰ ਪੰਜਾਬ ਨੂੰ ਬਣੇ ਹੋਏ ਨੂੰ ਤੇ ਦਰਿਆਵਾਂ ਤੇ ਕੰਮ ਕਰਦੇ ਨੂੰ। ਵਾਰ-ਵਾਰ ਅਸੀਂ ਕੋਈ ਵੀ ਇਹਨਾਂ ਦਾ ਫੈਸਟੀਵਲ ਆਉਂਦਾ ਹੈ, ਉਦੋਂ ਅਸੀਂ ਦਰਿਆ ਸਾਫ਼ ਕਰਦੇ ਹਾਂ। ਪਰ ਹੁਣ ਅਸੀਂ ਸਰਕਾਰ ਦੇ ਪਾਲੇ 'ਚ ਗੇਂਦ ਪਾਈ ਹੋਈ ਹੈ ਵੀ ਸਰਕਾਰ ਇੱਕ ਰੂਲ ਤਾਂ ਬਣਾਵੇ, ਜ਼ਿੰਮੇਵਾਰੀ ਸਾਫ਼ ਸਫਾਈ ਦੀ ਸਾਡੀ, ਪਹਿਲਾਂ ਰੂਲ ਤਾਂ ਬਣਾਓ, ਸਾਡੇ ਪੱਖ 'ਚ ਸਰਕਾਰ ਭੁਗਤੇ। ਅਸੀਂ ਸਮਾਂ ਵੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਵੀ ਭਗਵੰਤ ਮਾਨ ਸਾਹਿਬ ਨੂੰ ਮਿਲੀਏ। ਇੱਕ ਮੁੱਖ ਮੰਤਰੀ ਦਾ ਜਿਹੜੀ ਡਿਊਟੀ ਬਣਦੀ ਆ ਵੀ ਉਹ ਆਪਣੇ ਪਰਿਵਾਰ ਦਾ ਖਿਆਲ ਰੱਖੇ। ਫਿਰ ਅਸੀਂ ਸੋਲੂਸ਼ਨ ਸਾਡੇ ਕੋਲ ਹੈਗੇ ਆ, ਛੱਪੜਾਂ ਦਾ ਸਾਡੇ ਕੋਲ ਸੋਲੂਸ਼ਨ ਹੈਗਾ, ਦਰਿਆਵਾਂ ਦਾ ਸਾਡੇ ਕੋਲ ਸੋਲੂਸ਼ਨ ਹੈਗਾ, ਮਤਲਬ ਪੀਣ ਦਾ ਪਾਣੀ ਅੱਗੇ ਰਿਚਾਰਜ ਕਿਵੇਂ ਕਰਨਾ, ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ, ਪਰ ਉਹ ਸਾਡੇ ਨਾਲ ਗੱਲ ਕਰਨਗੇ ਤਾਂ ਹੀ ਗੱਲ ਹੋਊਗੀ।
ਬਿਲਕੁਲ। ਅ, ਸੋ ਆਉਣ ਵਾਲੇ ਟਾਈਮ ਦੇ ਲਈ ਹੁਣ ਕੀ ਤਿਆਰੀ ਹੈ ਤੁਹਾਡੀ? ਅ, ਕਿਵੇਂ ਜੋ ਇਸ ਪ੍ਰੋਜੈਕਟ ਨੂੰ ਜੇ ਸਰਕਾਰਾਂ ਮੰਨ ਲਓ ਨਹੀਂ ਇਸ ਵਿੱਚ ਦਖਲਅੰਦਾਜ਼ੀ ਕਰਦੀਆਂ ਤੇ ਤੁਹਾਡਾ ਕੀ ਪ੍ਰੋਜੈਕਟ ਹੈ, ਤੁਸੀਂ ਕਿਵੇਂ ਕਰੋਗੇ?
ਦੇਖੋ, ਜੇ ਬਿਲਕੁਲ ਹੀ ਸਰਕਾਰ ਨੇ ਸਰਕਾਰ ਮਿਲਾਵਟ ਰੋਕਣ 'ਚ ਫੇਲ ਹੋ ਜੇ, ਸਰਕਾਰ ਦਰਿਆ ਦਰਿਆਵਾਂ 'ਚ ਕੂ ਕੂ ਪੈ ਰਿਹਾ ਕੂੜਾ ਰੋਕਣ 'ਚ ਫੇਲ ਹੋ ਗਈ, ਸਰਕਾਰ ਇੰਡਸਟਰੀਅਲ ਪੋਲਿਊਸ਼ਨ ਨੂੰ ਰੋਕਣ 'ਚ ਫੇਲ ਹੋ ਗਈ, ਸਰਕਾਰ ਹੈਲਥ ਸਰਵਿਸ ਪ੍ਰੋਵਾਈਡ ਕਰਨ 'ਚ ਫੇਲ ਹੋ ਗਈ, ਫਿਰ ਮੈਂ ਕਹਿੰਦਾ ਵੀ ਉਹਨਾਂ ਨੂੰ ਆਪਣੇ ਆਪ ਨੂੰ ਨਾ ਇਹ ਪੰਜਾਬ ਨੂੰ ਤੁਸੀਂ ਠੇਕੇ ਤੇ ਦੇ ਦਿਓ। ਫਿਰ ਜੇ ਸਰਕਾਰ ਕੁਝ ਕਰ ਹੀ ਨਹੀਂ ਸਕਦੀ ਤੇ ਫਿਰ ਤੁਸੀਂ ਮੁੱਖ ਮੰਤਰੀ ਘਰ ਬੈਠੋ। ਜੇ ਤੁਸੀਂ ਕੁਝ ਕਰਨਾ ਹੈ, ਫਿਰ ਉਹੀ ਗੱਲ ਆ ਵੀ ਸਾਡੇ ਨਾਲ ਪੰਜਾਬ, ਜੇ ਕਹਿੰਦੇ ਆ ਵੀ ਸਾਡੇ ਵੱਸ ਦਾ ਕੁਝ ਨਹੀਂ ਹੈਗਾ, ਚਲੋ ਫਿਰ ਅਸੀਂ ਲੋਕਾਂ ਨਾਲ ਜੁੜ ਕੇ ਕਰਾਊਡ ਫੰਡਿੰਗ ਕਰਕੇ ਪੰਜਾਬ ਦੇ ਛੱਪੜਾਂ ਨੂੰ ਵੀ ਸਹੀ ਕਰਾਂਗੇ, ਪੰਜਾਬ ਦੇ ਦਰਿਆਵਾਂ ਨੂੰ ਵੀ ਸਹੀ ਕਰਾਂਗੇ। ਇਹੀ ਸਾਡਾ ਜੀ ਫਿਊਚਰ ਹੈ।
ਪਰ ਜੇ ਇੱਕ ਗੱਲ ਦੇਖੀ ਜਾਵੇ, ਆਪਾਂ ਸਰਕਾਰ ਦਾ ਕਹਿ ਤਾਂ ਜ਼ਰੂਰ ਰਹੇ ਆ, ਪਰ ਸਤਲੁਜ ਦਰਿਆ ਦੇ ਇਸ ਵਕਤ ਕੰਢੇ ਤੇ ਖੜੇ ਆ, ਇੱਥੇ ਦੋਸ਼ ਸਰਕਾਰ ਦਾ ਨਹੀਂ, ਆਮ ਲੋਕਾਂ ਦਾ ਨਿਕਲਦਾ ਹੈ।
ਦੇਖੋ, ਸਿਵਿਕ ਸੈਂਸ ਜਿਹੜੀ ਹੈਗੀ ਹੈ ਨਾ, ਇਹ ਆਮ ਲੋਕਾਂ ਨੇ ਪ੍ਰੂਵ ਕਰਤਾ ਵੀ ਇਹ ਬੇਨਤੀਆਂ ਨਾਲ ਮੰਨਣ ਵਾਲੇ ਲੋਕ ਇਹ ਵੀ ਨਹੀਂ। ਜਦੋਂ ਇਹਨਾਂ ਦੇ ਚਲਾਨ ਹੋਣਗੇ, ਅਸੀਂ ਵੀ ਡੰਡੇ ਨਾਲ ਹੀ ਮੰਨਣਾ। ਗੋਰਿਆਂ ਵਾਲੀ ਗੱਲ ਪ੍ਰੂਵ ਕਰਤੀ ਲੋਕਾਂ ਨੇ ਵੀ ਗੋਰਾ ਇੱਥੇ ਰਾਜ ਕਰਕੇ ਗਿਆ ਦੋ ਸੌ ਸਾਲ, ਉਹ ਤਾਂ ਕਰਕੇ ਗਿਆ ਡੰਡੇ ਦੇ ਜ਼ੋਰ ਤੇ।
ਕਿਤੇ ਨਾ ਕਿਤੇ ਇੰਟਰਨੈਸ਼ਨਲ ਟਰੋਲਿੰਗ ਹੋ ਰਹੀ ਹੈ ਇੰਡੀਆ ਦੀ, ਫੂਡ ਕਲਚਰ ਨੂੰ ਲੈ ਕੇ ਟਰੋਲਿੰਗ ਹੋ ਰਹੀ ਹੈ, ਦਰਿਆਵਾਂ 'ਚ ਕੂੜਾ ਸਿੱਟਣ ਨੂੰ ਲੈ ਕੇ ਤਾਂ ਵਰਲਡ ਲੈਵਲ ਤੇ ਇੰਡੀਆ ਦੇ ਵੀਡੀਓ ਵਾਇਰਲ ਹੋ ਰਹੇ ਹੈ। ਤੇ ਹੁਣ ਆਪਾਂ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਜੇ- ਜਿਹੜੀ ਚੀਜ਼ ਦਾ ਲੋਕੀ ਮਜ਼ਾਕ ਬਣਾ ਰਹੇ ਨੇ, ਘੱਟੋ ਘੱਟ ਆਪਾਂ ਆਪਣੀ ਟਰੋਲਿੰਗ ਦਾ ਰੋਕੀਏ। ਕਿਵੇਂ ਰੋਕਾਂਗੇ? ਆਪਣੇ ਬਿਹੇਵੀਅਰ 'ਚ।
ਇਹ ਪਹਿਲਾ ਫਰਜ਼ ਤਾਂ ਬਈ ਆਮ ਲੋਕਾਂ ਦਾ ਬਣ ਗਿਆ ਨਾ, ਜਿਨ੍ਹਾਂ ਲਈ ਤੁਸੀਂ ਕੰਮ ਕਰ ਰਹੇ ਹੋ ਉਹੀ ਲੋਕ ਅਣਜਾਣ ਨੇ ਇੱਥੇ।
ਦੇਖੋ, ਇੱਕ ਇੱਕ ਉਹ ਲੋਕ ਨੇ ਜਿਹੜੇ ਸਿੱਟਣ ਆ ਰਹੇ ਨੇ, ਇਹ ਵੀ ਤਾਂ ਆਮ ਨੇ, ਅਸੀਂ ਵੀ ਤਾਂ ਆਮ ਪਰਿਵਾਰਾਂ ਚੋਂ ਆਏ ਹੋਏ ਹਾਂ। ਹੌਲੀ ਹੌਲੀ ਜੁੜਨਗੇ ਲੋਕ, ਪਰ ਕਿਤੇ ਨਾ ਕਿਤੇ ਸਰਕਾਰ ਨੂੰ ਅਵੇਅਰਨੈਸ ਕੈਂਪੇਨਿੰਗ ਤਾਂ ਲਾਂਚ ਕਰਨੀ ਚਾਹੀਦੀ ਹੈ। ਅੱਜ ਤੱਕ ਅਸੀਂ ਕਿਸੇ ਮੰਤਰੀ ਤੋਂ, ਕਿਸੇ ਐਮਐਲਏ ਤੇ ਮੂੰਹ ਤੋਂ ਇਹ ਗੱਲ ਹੀ ਨਹੀਂ ਸੁਣੀ ਵੀ ਤੁਸੀਂ ਦਰਿਆਵਾਂ 'ਚ ਕੂੜਾ ਨਾ ਪਾਓ। ਇਹ ਵੀ ਤਾਂ ਹੈ ਨਾ, ਕਹਿਣਾ ਤਾਂ ਸ਼ੁਰੂ ਕਰੋ।
ਯਾਨੀ ਤੁਸੀਂ ਇਹ ਇਹ ਚਾਹੁੰਦੇ ਹੋ ਕਿ ਸਰਕਾਰ ਤੁਹਾਡਾ ਪੂਰਾ ਸਾਥ ਦੇਵੇ ਇਸ ਪ੍ਰੋਜੈਕਟ 'ਤੇ?
ਬਿਲਕੁਲ, ਦੇਖੋ, ਸਰਕਾਰ ਬਣਦੀ ਇਹਨਾਂ ਚੀਜ਼ਾਂ ਲਈ ਹੈ, ਇਹ ਤਾਂ ਡਿਊਟੀ ਸਰਕਾਰ ਦੀ ਹੈ। ਉੱਨੀ ਸੌ ਚੁਹੱਤਰ ਉੱਨੀ ਸੌ ਚੁਹੱਤਰ water pollution act ਜਿਹੜਾ ਹੈਗਾ, ਉਹ ਉਹ ਕੰਮ ਸਾਨੂੰ ਕਰਨਾ ਪੈ ਰਿਹਾ। ਨਾ ਉਹ ਇਰੀਗੇਸ਼ਨ ਕਰ ਰਿਹਾ, ਨਾ ਉਹ ਪੀਪੀਸੀਬੀ ਕਰ ਰਿਹਾ। ਕੋਈ ਵਲੰਟੀਅਰ ਲੈ ਕੇ ਉਧਰ ਕੇਸ, ਐਕਟਿਵਿਸਟ ਜਾ ਕੇ ਐਨਜੀਟੀ 'ਚ ਕੇਸ ਲੈ ਕੇ ਜਾਂਦੇ ਨੇ। ਜੰਗਲ ਕੱਟੇ ਜਾ ਰਹੇ ਆ, ਸਾਨੂੰ ਸ਼ਿਕਾਇਤਾਂ ਕਰਨੀਆਂ ਪੈਂਦੀਆਂ ਨੇ, ਫਿਰ ਜਾ ਕੇ ਬਾਅਦ ਚ ਕਾਰਵਾਈਆਂ ਹੁੰਦੀਆਂ ਨੇ, ਅਫਸਰ ਸਸਪੈਂਡ ਹੁੰਦੇ ਨੇ। ਇਹ ਕਿੰਨੀ ਮਜ਼ਾਕ ਵਾਲੀ ਗੱਲ ਹੈ ਵੀ ਜਿਹੜੇ ਅਦਾਰੇ ਪ੍ਰੋਟੈਕਟ ਕਰਨ ਲਈ ਬਣੇ ਆ, ਉਹੀ ਫੇਲ ਆ।
ਇੱਕ ਚੀਜ਼ ਇੱਥੇ ਇਹ ਵੀ ਆਂਦੀ ਹੈ ਕਿ ਲੋਕ ਜੋ ਤੁਸੀਂ ਮਿਹਨਤ ਕਰ ਰਹੇ ਹੋ, ਲੋਕ ਵੀ ਅਵੇਅਰਨੈਸ ਕਿਤੇ ਨਾ ਕਿਤੇ ਚਲੋ ਹੋ ਰਹੇ ਨੇ, ਪਰ ਜਿਹੜੇ ਅਫਸਰਸ਼ਾਹੀ ਆ ਜਾਂਦੀ ਵੇ, ਸਰਕਾਰ ਤਾਂ ਨਿਯਮ ਪਾਸ ਕਰ ਦਿੰਦੀ ਹੈ ਪਰ ਅਫਸਰਸ਼ਾਹੀ ਦੇ ਮੋਢਿਆਂ ਤੇ ਭਾਰ ਨਹੀਂ ਆਂਦਾ, ਉਹ ਕੰਮ ਨਹੀਂ ਕਰਦੇ।
ਦੇਖੋ ਜੀ, ਸਾਡਾ ਦਰਦ ਹੈ, ਆਮ ਲੋਕਾਂ ਦਾ ਦਰਦ ਹੈ, ਫਿਰ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਤਾਂ ਦਰਦ ਹੋਣਾ ਚਾਹੀਦਾ ਥੋੜਾ ਬਹੁਤ ਵੀ ਪੰਜਾਬ ਕਿਤੇ ਨਾ ਕਿਤੇ ਪੰਜਾਬ ਮਾਰੂ ਪਾਲਿਸੀਆਂ ਨੂੰ ਛੱਡ ਕੇ ਪੰਜਾਬ ਦੇ ਪੱਖੀ ਪਾਲਿਸੀਆਂ ਬਣਾਈਆਂ ਜਾਣ।
ਨਹੀਂ, ਅ, ਜਿਵੇਂ ਪਾਲਿਸੀ ਵੀ ਬਣ ਜਾਂਦੀ ਹੈ, ਸਰਕਾਰ ਦੇਖਦੀ ਵੀ ਹੈ, ਸੰਤ ਸੀਚੇਵਾਲ ਵੱਲੋਂ ਵੀ ਦੇਖਿਆ ਜਾਵੇ ਤੇ ਕੰਮ ਤਾਂ ਸਰਕਾਰ ਵੱਲੋਂ ਕੀਤਾ ਜਾ ਰਿਹਾ ਵਾ, ਪਰ ਕਿਤੇ ਨਾ ਕਿਤੇ ਜਿਹੜੇ ਅਫਸਰਸ਼ਾਹੀ ਇਹਦੇ ਵਿੱਚ ਇਨਵੋਲਵ ਜਦ ਹੋ ਜਾਂਦੀ ਹੈ, ਉਹ ਕੰਮ ਨਹੀਂ ਕਰਦੇ। ਇਹ ਮੁੱਦਾ ਤੁਸੀਂ ਦੇਖਿਆ?
ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ, ਤੁਸੀਂ ਪੀਪੀਸੀਬੀ ਦੀ ਗੱਲ ਕਰਦੇ ਹੋ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਜੇ ਉਹ ਅਦਾਰਾ ਕੰਮ ਨਹੀਂ ਕਰਦਾ, ਉਹਨੂੰ ਭੰਗ ਕਿਉਂ ਨਹੀਂ ਕਰਦੇ? ਸਰਕਾਰ ਕੋਲ ਪਾਵਰ ਹੈਗੀ ਆ ਬਣਾਉਣ ਦੀ ਵੀ, ਭੰਗ ਕਰਨ ਦੀ ਵੀ, ਤੇ ਬੋਲਡ ਐਕਸ਼ਨ ਲਓ। ਜੇ ਉਹਨਾਂ ਦੀ ਇਨਵੋਲਵਮੈਂਟ ਸੀ, ਉਹਨਾਂ ਦੇ ਹੁੰਦੇ ਹੋਏ, ਦੇਖੋ, ਕੋਰਟ 'ਚ ਜਿਹੜਾ ਕੇਸ ਗਿਆ, ਕੋਰਟ 'ਚ ਕਹਿੰਦੇ ਵੀ ਜ਼ੀਰੋ ਲਿਕੁਇਡ ਡਿਸਚਾਰਜ ਦੇ ਬੇਸ ਤੇ ਬਣੀ ਹੋਈ ਹੈ ਡਾਈਂਗ ਇੰਡਸਟਰੀ। ਸੀਟੀਪੀ ਕੋਈ ਵੀ ਇੱਕ ਤੁਪਕਾ ਪਾਣੀ ਦਾ ਅਨਟ੍ਰੀਟਡ ਤੇ ਟਰੀਟਡ ਵੀ ਨਹੀਂ ਪਾ ਸਕਦੇ ਤੁਸੀਂ, ਇਹ ਤਾਂ ਉਹਨਾਂ ਨੇ ਆਪ ਲਿਖ ਕੇ ਦਿੱਤਾ ਹੋਇਆ। ਫਿਰ ਇੱਥੇ ਕਿਤੇ ਨਾ ਕਿਤੇ ਅਫਸਰਸ਼ਾਹੀ ਦਾ ਫੇਲਿਅਰ ਹੈ, ਪਰ ਅਫਸਰਸ਼ਾਹੀ ਦੇ ਸਰਕਾਰ ਨੇ ਕੀ ਕਾਰਵਾਈ? ਇਹ ਇਹ ਕਿਤੇ ਨਾ ਕਿਤੇ will power ਦੀ ਤਾਂ ਲੋੜ ਹੈ, will power ਦੀ ਘਾਟ।
ਸੋ ਬਿਲਕੁਲ ਜੋ ਸਟੂਡੈਂਟਸ ਇੱਥੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਔਰ ਪੁੱਛਦੇ ਆ ਕਿ ਉਹਨਾਂ ਨੂੰ ਅਹ, ਕਿ ਕਿਵੇਂ ਇਹ ਜੋ ਮੁਹਿੰਮ ਦੇ ਵਿੱਚ ਉਹ ਜੁੜੇ ਨੇ, ਕਿਵੇਂ ਜੁੜੇ ਹੋ ਤੁਸੀਂ?
ਸਰ, ਅਸੀਂ ਯੂਐਸਐਫ ਗਿਆਰਾਂ ਯੂਐਸਐਫ ਫਗਵਾੜਾ ਬੈਚ ਦੇ ਬੱਚੇ ਹਾਂ। ਜਦੋਂ ਸਰ ਸਾਨੂੰ ਸਰ ਨੇ ਦੱਸਿਆ ਕਿ ਸਾਡੀ ਸਤਲੁਜ ਦਰਿਆ ਬਹੁਤ ਜ਼ਿਆਦਾ ਹੀ ਪੋਲਿਊਟਡ ਹੋ ਰਹੀ ਹੈ। ਸਰ ਦੇਖੋ, ਜੇ ਲੋਕੀ ਕੰਮ ਨਹੀਂ ਕਰੂਗੇ ਤਾਂ ਕੌਣ ਕੰਮ ਕਰੂਗਾ? ਲੋਕਾਂ ਨੂੰ ਸਰ, ਪਾਣੀ ਨੂੰ ਤਾਂ ਗੁਰਬਾਣੀ ਵਿੱਚ ਵੀ ਬਹੁਤ ਵੱਡਾ ਦਰਜਾ ਦਿੱਤਾ ਗਿਆ ਹੈ। ਜੇ ਲੋਕੀ ਪਾਣੀ ਨਹੀਂ ਸੰਭਾਲੂਗੇ ਤਾਂ ਆਪਣੇ ਆਪ ਨੂੰ ਕਿਵੇਂ ਸੰਭਾਲੂਗੇ? ਕਿਉਂਕਿ ਪਾਣੀ ਸਾਨੂੰ ਪੀਣ ਲਈ ਵੀ ਚਾਹੀਦਾ, ਹਰ ਇੱਕ ਕੰਮ ਲਈ ਪਾਣੀ ਚਾਹੀਦਾ ਹੈ।
ਅੱਛਾ, ਤੁਸੀਂ ਜਦ ਰੋਕਦੇ ਹੋ ਲੋਕਾਂ ਨੂੰ ਤਾਂ ਲੋਕਾਂ ਦਾ ਰਿਸਪੌਂਸ ਕੀ ਹੁੰਦਾ?
ਪਹਿਲੀ ਗੱਲ ਤਾਂ ਲੋਕੀ ਸਾਨੂੰ ਕਹਿੰਦੇ ਨੇ ਕਿ ਇਸ ਇਸ ਕਰਕੇ ਕੋਈ ਸਾਡੇ ਰੂਲ ਸਖਤ ਨਹੀਂ ਬਣਾਏ। ਸਰ, ਸਰਕਾਰਾਂ ਦੀ ਗਲਤੀ ਹੈ ਕਿ ਉਹਨਾਂ ਨੇ ਰੂਲ ਕੋਈ ਸਖਤ ਨਹੀਂ ਬਣਾਏ। ਜੇ ਕੋਈ ਰੂਲ ਸਖਤ ਹੁੰਦੇ ਤਾਂ ਅਸੀਂ ਵੀ ਲੋਕਾਂ ਨੂੰ ਬੜੇ ਰੋਬ ਨਾਲ ਕਹਿ ਸਕਦੇ ਸੀ ਕਿ ਇਹ ਸਰਕਾਰ ਦੇ ਦੁਆਰਾ ਰੂਲ ਬਣਾਏ ਗਏ ਨੇ। ਇਸ ਕਰਕੇ ਲੋਕਾਂ ਦਾ ਵਰਤਾਵਾ ਥੋੜਾ ਜਿਹਾ ਸਹੀ ਨਹੀਂ ਹੁੰਦਾ।
ਤੁਸੀਂ ਚਾਹੁੰਦੇ ਹੋ ਕਿ ਸਰਕਾਰ ਵੱਲੋਂ ਕਾਨੂੰਨ ਪਾਸ ਕੀਤਾ ਜਾਵੇ ਕਿ ਜੇਕਰ ਇੱਥੇ ਤੁਸੀਂ ਅ, ਕ- ਕਚਰਾ, ਕੂੜਾ ਕਰਕਟ ਕੁਝ ਸਿੱਟਦੇ ਹੋ ਤੇ ਕਾਰਵਾਈ ਹੋਵੇ?
ਹਾਂਜੀ ਸਰ, ਜ਼ਰੂਰ ਸਰ, ਅਸੀਂ ਕੰਮ ਕਰਨ ਨੂੰ ਤਿਆਰ ਹਾਂ। ਬਸ ਸਾਨੂੰ ਇੱਕ ਨਿਯਮ ਚਾਹੀਦਾ ਕਿ ਅਸੀਂ ਲੋਕਾਂ ਨੂੰ ਪੂਰੇ ਰੋਬ ਨਾਲ ਰੋਕ ਸਕੀਏ। ਅਸੀਂ ਕੰਮ ਕਰਨ ਨੂੰ ਤਿਆਰ ਹਾਂ। ਅਸੀਂ ਸਰ ਨਾਲ ਮਿਲ ਕੇ ਕੰਮ ਕਰਾਂਗੇ, ਅਸੀਂ ਹੋਰ ਵੀ ਕਈ ਐਨਜੀਓ ਨਾਲ ਮਿਲ ਕੇ ਕੰਮ ਕਰਾਂਗੇ, ਕਿਉਂਕਿ ਸਾਨੂੰ ਆਪਣੇ ਫਿਊਚਰ ਦੀ ਚਿੰਤਾ ਹੈ।
ਜੀ, ਸੋ ਬਿਲਕੁਲ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ?
ਸਰ, ਸਾਨੂੰ ਅ, ਮਤਲਬ ਮੈਮ ਦਾ ਮੈਸੇਜ ਆਇਆ ਕਿ ਇੱਦਾਂ ਇੰਟਰਨੈਸ਼ਨਲ ਮਾਰਚ ਆ ਤੇ ਅਸੀਂ ਜਾਣਾ। ਅਸੀਂ ਇੱਕਦਮ ਹਾਂ ਕਰਤੀ ਕਿ ਹਾਂ, ਕਿਉਂ? ਕਿਉਂਕਿ ਸਾਡਾ ਵੀ ਕੁਝ ਫਰਜ਼ ਹੈਗਾ ਆਪਣੇ ਪੰਜਾਬ ਲਈ, ਆਪਣੇ ਲੋਕਾਂ ਲਈ। ਹੁਣ ਅਸੀਂ ਮਤਲਬ ਕਿੰਨਾ ਚਿਰ ਹੋ ਗਿਆ, ਮਤਲਬ ਘੰਟਾ ਡੇਢ ਘੰਟਾ ਹੋ ਗਿਆ ਖੜੇ, ਤੇ ਇੱਥੇ ਅ, ਜਿੱਦਾਂ ਲੋਕੀ ਆ ਰਹੇ, ਉਹ ਕਹਿੰਦੇ ਕਿ ਅਸੀਂ ਦਲੀਆ ਪਾਣਾ। ਅਸੀਂ ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ ਕਿ ਆਂਟੀ ਨਾ ਪਾਓ ਤੁਸੀਂ, ਪਲੀਜ਼ ਇੱਦਾਂ ਨਾ ਕਰੋ। ਉਹ ਕਹਿੰਦੇ ਕੋਈ ਨਾ ਕੋਈ ਜਾਨਵਰ ਖਾ ਲੂਗਾ। ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਘਰ ਦੇ ਬਾਹਰ ਰੱਖ ਲਓ, ਕੋਠਿਆਂ ਤੇ ਰੱਖ ਲਓ, ਜੇ ਤੁਸੀਂ ਦ- ਦਲੀਆ ਹੀ ਪਾਣਾ ਤਾਂ ਕੁਝ ਹੋਰ ਖਾ ਲਓ। ਫਿਰ ਉਹ ਉਹਨਾਂ ਨੂੰ ਇਹ ਆ ਕਿ ਸਾਡਾ ਜੇ ਕੋਈ ਕੰਮ ਨਹੀਂ ਹੋਇਆ, ਅਸੀਂ ਦਰਿਆ 'ਚ ਆਹ ਚੀਜ਼ ਨਹੀਂ ਪਾਈ, ਸਾਡਾ ਤਾਂ ਕੰਮ ਨਹੀਂ ਹੋਇਆ, ਜੇ ਅਸੀਂ ਆਹ ਕੁਝ ਨਹੀਂ ਕੀਤਾ, ਸਾਡਾ ਇਹ ਕੰਮ ਰਹਿ ਗਿਆ। ਸੋ ਸਾਡੀ ਰਿਕੁਐਸਟ ਇਹੀ ਆ ਕਿ ਪਲੀਜ਼ ਕੋਈ ਇੰਨੇ ਮਤਲਬ ਹਾਈਲੀ ਲੈਵਲ ਤੇ ਨਾ ਲਾਅ ਪਾਸ ਕੀਤੇ ਜਾਣ ਕਿ ਲੋਕਾਂ ਨੂੰ ਅਸੀਂ ਕਹਿ ਸਕੀਏ ਕਿ ਨਹੀਂ, ਤੁਸੀਂ ਇਹ ਕੰਮ ਨਹੀਂ ਕਰ ਸਕਦੇ, ਤੁਹਾਨੂੰ ਇਹਦੇ ਲਈ ਪਨਿਸ਼ਮੈਂਟ ਹੋਏਗੀ।
ਜੀ, ਸੋ ਬਿਲਕੁਲ ਜੋ ਸੰਖਿਆ ਹੈ ਇਹਨਾਂ ਦੀ, ਅ, ਤਕਰੀਬਨ ਸੈਂਕੜੇ ਹੀ ਨੌਜਵਾਨ ਇੱਥੇ ਆਉਂਦੇ ਨੇ, ਇਕੱਤਰਿਤ ਹੁੰਦੇ ਨੇ ਔਰ ਮੰਗ ਹੈ ਜੋ ਅਕਸਰ ਇਹੀ ਆਉਂਦੀ ਹੈ ਕਿ ਸਰਕਾਰ ਦੇ ਵੱਲੋਂ ਇੱਕ ਨਿਯਮ ਪਾਸ ਕਰ ਦਿੱਤਾ ਜਾਵੇ ਕਿ ਜੇਕਰ ਪੰਜਾਬ ਦੇ ਪਾਣੀਆਂ ਨੂੰ ਅ, ਜੋ ਆਬ ਨੇ ਇੱਥੇ ਦੇ, ਜਿਸ ਧਰਤੀ ਦੇ ਆਪਾਂ ਰਹਿੰਦੇ ਆ, ਜਿੱਥੇ ਜੋ ਪਾਣੀ ਹੈ, ਜੋ ਪਿਤਾ ਦਾ ਦਰਜਾ ਜਿਸ ਨੂੰ ਅ, ਜੋ ਉਸ ਨੂੰ ਬਚਾਉਣ ਦੇ ਲਈ ਇੱਕ ਕਾਨੂੰਨ ਪਾਸ ਕੀਤਾ ਜਾਵੇ ਔਰ ਅ, ਜੇ ਕਾਨੂੰਨ ਸਖਤ ਹੋਵੇ ਤਾਂ ਕਿ ਲੋਕ ਹੈ ਜੋ ਕਿ ਸਮਝਣ ਇਸ ਚੀਜ਼ ਨੂੰ ਕਿ ਪਾਣੀ ਨੂੰ ਬਚਾਉਣਾ ਬਹੁਤ ਜ਼ਿਆਦਾ ਲਾਜ਼ਮੀ ਹੈ। ਸੋ ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਰ ਸਾਨੂੰ ਦਿਓ ਇਜਾਜ਼ਤ, ਧੰਨਵਾਦ।